ਦਿਹਾੜੀ ਤੇ ਜਾਂਦਾ ਸੀ। 12 ਬੜੇ 10 ਬੜੇ ਸੀਗਾ ਵੀ ਦਿਹਾੜੀ ਦਾ ਕੰਮ ਕਰਦਾ ਸੀਗਾ ਜੀ ਤੇ ਦਿਹਾੜੀ ਤੇ ਜਾਂਦਾ ਹੁੰਦਾ ਸੀਗਾ।
ਮੇਰਾ ਛੱਡ ਗਿਆ, ਮੈਂ ਕਿੱਥੋਂ ਲਾਉਂਗੀ ਹੁਣ? ਮੈਂ ਕਿੱਥੋਂ ਲੈਣਾ ਹੁਣ? ਕਿੱਥੋਂ ਲੈਣਾ ਮੈਂ?
ਆਇਆ।
ਕੋਲੇ ਸੌ ਉਹਦੇ ਕੋਲ, ਭੋਲੇ ਕੋਲੇ ਆ, ਉਹਦੇ ਕੋਲੇ, ਜੋਧਪੁਰ ਵਾਲੇ ਕੋਲ ਮਾਸੀ।
ਨਾ ਤੈਨੂੰ ਕਿਵੇਂ ਮਿਲੂ ਸਬੂਤ? ਤੂੰ ਉਹ ਤੇਰਾ ਬਿਆਨ ਦੇ ਦੇ, ਤੂੰ ਇੱਕ ਵਾਰੀ ਕਹਿ ਦੇ ਤੂੰ ਕੁਛ।
ਚਲੋ ਕਰਕੇ, ਪਹਿਲਾਂ ਦੋ ਵਾਰੀ ਲੈ ਲੈਣਾ ਤੁਸੀਂ ਤਾਂ।
ਮੇਰੀ ਕੁੜੀ ਨੂੰ ਪਤਾ ਨਹੀਂ ਮੈਂ ਕੀ ਕਰੂੰਗੀ। ਮੇਰੇ ਕੋਲ ਕੀ ਕਰਾਂਗੇ? ਮੈਂ ਸਿਰਫ ਮੇਰੀ ਬਣ ਗਿਆ ਮੇਰਾ ਮੇਰਾ
ਹਾਂਜੀ। ਉੱਤੇ ਲੈ ਪੁੱਤ, ਚੁੰਨੀ ਲੈ ਲਾ ਉੱਤੇ।
ਭੇਜ ਦਨੇ ਕੋਈ ਨਾ ਪਾਲ ਕੇ।
ਇਹ ਨਾ ਉਹਨਾਂ ਨੂੰ ਭੇਜੋ। ਕੀ ਨਾਮ ਹੈ ਬੇਟਾ?
ਨੇਹਾ ਜੀ।
ਕੀ ਹੋਇਆ ਬੇਟਾ?
ਮੇਰੇ ਹਸਬੈਂਡ ਦੀ ਡਰੱਗਸ ਦੇ ਨਾਲ ਵੀ ਮੌਤ ਹੋ ਗਈ। ਜਿਹੜੇ ਵੀ ਸਪਲਾਈ ਕਰਦੇ ਜਾਂ ਸਮਗਲਰ ਹੈ, ਬਸ ਹੱਥ ਜੋੜ ਕੇ ਇਹੀ ਬੇਨਤੀ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ। ਮੇਰਾ ਤਾਂ ਘਰ ਉੱਜੜ ਗਿਆ, ਹੋਰ ਕਿਸੇ ਲੇਡੀ ਦਾ ਘਰ ਨਾ ਉੱਜੜੇ, ਜਵਾਕਾਂ ਦੇ ਸਿਰ ਤੋਂ ਉਹਦਾ ਬਾਪ ਨਾ ਜਾਵੇ।
ਹੋਰ ਨਾ ਕਿਸੇ ਦਾ ਉੱਜੜੇ।
ਇੱਧਰ।
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਕੀ ਮਾਮਲਾ ਸਾਰਾ ਹੋਇਆ ਜੀ ਇਹ?
ਮਾਮਲਾ ਜੀ ਮੇਰਾ ਭਰਾ ਸੁਖਵਿੰਦਰ ਸਿੰਘ ਸੀਗਾ ਜੀ, ਤੇ ਉਹ ਜੀ ਇੱਧਰ ਬਾਰਦਾਨੇ ਵਾਲੀ ਫੈਕਟਰੀ 'ਚ ਜੀ ਦਫ਼ਤਰ ਦੀ ਛੱਤ ਪਾ ਕੇ ਕੱਲ੍ਹ ਕੰਮ ਤੋਂ ਘਰੇ ਆਇਆ ਸੀਗਾ ਜੀ।
ਹੂੰ ਹੂੰ ਹੂੰ
ਤੇ ਜਿਹੜਾ ਅਮਨਦੀਪ ਸਿੰਘ ਹੈ ਜੀ, ਤੇ ਉਹਨੇ ਇਹਨੂੰ ਚਿੱਟਾ ਲਿਆ ਕੇ ਦਿੱਤਾ, ਮਣੀ ਕਹਿ ਜਾਂਦੇ ਹੈਗੇ ਜੀ।
ਹੂੰ
ਤੇ ਉਦੋਂ ਬਾਅਦ ਇਹਨੇ ਘਰੇ ਆ ਕੇ ਜੀ ਬਾਥਰੂਮ ਦੇ ਵਿੱਚ ਟੀਕਾ ਲਾ ਲਿਆ, ਜਿਹਦੇ ਕਾਰਨ ਇਹਦੀ ਮੌਤ ਹੋ ਗਈ ਕੱਲ੍ਹ 4:45 ਵਜੇ ਦੇ ਕਰੀਬ ਜੀ।
ਹੂੰ ਹੂੰ।
ਤੇ ਅਸੀਂ ਚਾਹੁੰਦੇ ਹਾਂਗੇ ਜੀ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ ਇਹਨਾਂ ਵਿਰੁੱਧ ਜੀ। ਇੱਕ ਦੀਪਕ ਸਿੰਘ ਹੈਗਾ ਜੀ, ਜਗਦੀਪ ਸਿੰਘ ਕਹਿੰਦੇ ਹੈਗੇ ਉਹਨੂੰ। ਤੇ ਇਹ ਇੱਕ ਵਾਰੀ ਦਾ ਟੋਟਲ ਤਾਂ ਦੋ ਜਾਣਿਆਂ ਤੇ ਸ਼ੱਕ ਆ ਜੀ ਸਾਨੂੰ ਵੀ ਹੋਰ ਵੀ ਬੰਦੇ ਵਿੱਚ ਸ਼ਾਮਲ ਹੈਗੇ ਜੀ।
ਕਿੰਨੇ ਜਾਣੇ ਟੋਟਲ?
ਇੱਕ ਵਾਰੀ ਦੋ ਜਾਣਿਆਂ ਦੇ ਅਸੀਂ ਨਾਂ ਲਿਖਵਾਤੇ ਹੈਗੇ ਜੀ।
ਦੋਨਾਂ ਦਾ ਕਿਹੜਾ ਪਿੰਡ ਹੈਗਾ?
ਦੋਨਾਂ ਦਾ ਮੌੜ ਕਲਾਂ ਪਿੰਡ ਆ ਜੀ।
ਠੀਕ।
ਹਾਂਜੀ।
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ ਤੇ ਮੇਰਾ ਵੱਡਾ ਭਰਾ ਜੋ ਰਾਜਵਿੰਦਰ ਸਿੰਘ ਸੀਗਾ, ਜਿਹਦੀ ਅੱਜ ਡੈਥ ਹੋ ਚੁੱਕੀ ਆ।
ਹੂੰ।
ਫਿਲਹਾਲ ਉਹਦਾ ਅੱਜ ਜਨਮ ਦਿਨ ਵੀ ਸੀਗਾ ਜੀ ਤੇ ਉਹ 10 ਤੱਕ ਪੜ੍ਹਿਆ ਸੀਗਾ ਤੇ ਦਿਹਾੜੀ ਦਾ ਕੰਮ ਕਰਦਾ ਸੀਗਾ ਜੀ। ਤੇ ਉਹ ਦਿਹਾੜੀ ਤੇ ਗਿਆ ਸੀ ਅੱਜ ਅਮਨਦੀਪ ਸਿੰਘ ਮਣੀ ਨਾਲ। ਮਣੀ ਉਹਨੂੰ ਲੈ ਕੇ ਗਿਆ ਘਰੋਂ ਤੇ ਦੁਪਹਿਰੇ ਵੀ ਉਹੀ ਲੈ ਕੇ ਆਇਆ ਤੇ ਉਹਨੇ ਰਾਜਵਿੰਦਰ ਤੋਂ 1000 ਰੁਪਇਆ ਲੈਤਾ ਤੇ ਮਣੀ ਨੇ ਰਾਜਵਿੰਦਰ ਨੂੰ ਸਮਾਨ ਲੈ ਕੇ ਦਿੱਤਾ, ਜੋ ਕਿ ਚਿੱਟਾ, ਜਿਹਨੂੰ ਚਿੱਟਾ ਕਹਿੰਦੇ ਆਪਾਂ, ਤੇ ਤਾਂ ਕਰਕੇ ਚਿੱਟਾ ਲੈ ਕੇ ਦਿੱਤਾ। ਤੇ ਉਹਨੇ 3, 3:30 ਵਜੇ ਨੂੰ ਚਿੱਟਾ ਲੈ ਕੇ ਦਿੱਤਾ ਜੀ ਤੇ 4 ਕੁ ਵਜੇ ਨੂੰ ਜੋ ਸਾਨੂੰ ਵੀ ਸਾਡੇ ਭਰਾ ਰਾਜਵਿੰਦਰ ਦੀ ਡੈੱਡ ਬੋਡੀ ਮਿਲੀ ਆ। ਵੀ ਅਸੀਂ ਦੋਸ਼ੀ ਦਿੰਦੇ ਹਾਂ ਅਮਨਦੀਪ ਸਿੰਘ ਮਣੀ ਨੂੰ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਕਿੰਨੇ ਚਿਰ ਤੋਂ ਕਰਦਾ ਸੀ ਨਸ਼ਾ, ਪਤਾ ਲੱਗਾ ਕੁਛ?
ਨਹੀਂ, ਫਿਲਹਾਲ ਬਾਹਰ ਕੰਮ ਕਰਦਾ ਰਿਹਾ ਜੀ, ਉਦੋਂ ਨਹੀਂ ਕਰਦਾ ਸੀਗਾ ਜੀ।
ਹੂੰ
ਜਦੋਂ ਇੱਥੇ ਆਇਆਗਾ, ਇਹਨੇ ਮਾੜੀ ਸੰਗਤ ਨਾਲ ਰਲਿਆ ਥੋੜ੍ਹਾ ਜਿਹਾ, ਜਿਵੇਂ ਕਿ ਅਮਨਦੀਪ ਮਣੀ ਹੋ ਗਿਆ, ਦੀਪਕ ਹੋ ਗਿਆ ਜੀ।
ਹੂੰ।
ਇਹ ਕਈ ਮੁੰਡੇ ਨੇ, ਇਹਨਾਂ ਮਾੜੀ ਸੰਗਤ ਨੇ ਜੋ ਸਾਡੇ ਮੁੰਡੇ 'ਤੇ ਪ੍ਰਭਾਵ ਪਾਇਆ, ਮਾੜਾ ਪ੍ਰਭਾਵ ਪਾਇਆ, ਨਸ਼ਾ ਮਾੜਾ ਲਾਇਆ ਨਸ਼ੇ 'ਤੇ।
ਕਿੰਨਾ ਪੜ੍ਹਿਆ ਸੀ ਇਹ?
ਇਹ 10 ਤੱਕ ਪੜ੍ਹਿਆ ਸੀਗਾ ਜੀ।
ਤੇ ਕੀ ਕੰਮ ਕਰ ਰਹੇ ਸੀ?
ਦਿਹਾੜੀ ਦਾ ਕੰਮ ਕਰਦਾ ਸੀ, ਮਿਸਤਰੀ ਦਾ ਜੀ।
ਠੀਕ। ਕੀ ਚਾਹੁੰਦੇ ਤੁਸੀਂ ਪ੍ਰਸ਼ਾਸਨ ਤੋਂ ਮੰਗ?
ਅਸੀਂ ਚਾਹੁੰਦੇ ਹਾਂ ਜੀ ਵੀ ਸਾਨੂੰ ਸਖਤ ਤੋਂ ਸਖਤ ਜੋ ਅਮਨਦੀਪ ਸਿੰਘ ਮਣੀ ਆ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਸਾਨੂੰ ਇਨਸਾਫ ਮਿਲੇ। ਕਿਉਂ ਹਾਲੇ ਤੱਕ ਉਹ ਨਹੀਂ ਚੱਕਿਆ ਹੈਗਾ ਕਿ ਪੁਲਿਸ ਨੇ ਜੋ ਵੀ ਚੱਕਿਆ ਉਹਨਾਂ ਤੋਂ ਹਾਲੇ ਕੋਈ ਪੁੱਛਗਿੱਛ ਨਹੀਂ ਕੀਤੀ ਹੈਗੀ। ਫਿਲਹਾਲ ਵੀ ਇਹਨਾਂ ਨੂੰ ਸਾਰਾ ਕੁਝ ਪਤਾ ਹੈਗਾ ਵੀ ਕੌਣ ਕਿੱਥੇ ਆ, ਕੌਣ ਵੇਚਦਾ, ਕੌਣ ਨਹੀਂ ਵੇਚਦਾ, ਸਾਰਾ ਕੁਝ ਪਤਾ ਹੈਗਾ ਜੀ। ਬਸ ਪੁਲਿਸ ਠੱਲ ਨਹੀਂ ਪਾ ਰਹੀ। ਸਾਨੂੰ ਇਹੀ ਆ ਵੀ ਇਨਸਾਫ ਚਾਹੀਦਾ ਗਾ, ਸਾਨੂੰ ਇਨਸਾਫ ਚਾਹੀਦਾ ਬਸ।
ਕੀ ਨਾਮ ਹੈ ਜੀ ਤੁਹਾਡਾ ਮਾਤਾ?
ਪਰਮਜੀਤ ਕੌਰ ਜੀ।
ਅੱਛਾ, ਇਹ ਕੀ ਹੋਇਆ ਸੀ ਤੁਹਾਡੇ ਬੇਟੇ ਨੂੰ, ਕੀ ਗੱਲ?
ਮੇਰਾ ਬੇਟਾ ਜੀ ਕੰਮ ਤੇ ਗਿਆ ਸੀਗਾ ਜੀ, ਫੈਕਟਰੀ 'ਚ ਕੰਮ ਤੇ ਸੱਤ ਤੇ ਗਿਆ ਸੀਗਾ ਜੀ। ਇਹਨੇ ਜੀ ਮਨੀ ਨੇ ਜੀ 1000 ਰੁਪਈਆ ਲੈ ਕੇ ਜੀ ਮੇਰੇ ਪੁੱਤ ਨੂੰ ਚਿੱਟਾ ਲਿਆ ਕੇ ਦਿੱਤਾ। ਫਿਰ ਮੇਰੇ ਪੁੱਤ ਨੇ ਟੀਕਾ ਲਾਇਆ, ਮੇਰੇ ਪੁੱਤ ਦੀ ਮੌਤ ਰੇਹ ਬਣਾਤੀ ਮੇਰੇ ਪੁੱਤ ਦੀ ਇਹਨਾਂ ਨੇ। ਮੈਂ ਤਾਂ ਸਰਕਾਰ ਤੋਂ ਇਹੀ ਮੰਗ ਮੰਗਦੀ ਹੈਗੀ ਵੀ ਹੋਰ ਮਾਵਾਂ ਦੇ ਪੁੱਤ ਨਾ ਵਗ ਜਾਣ ਅੱਗੇ ਵਾਸਤੇ, ਵੀ ਸਖਤ ਤੋਂ ਸਖਤ ਇਹਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਬੰਦਿਆਂ ਨੂੰ। ਤੇ ਬਸ ਮੇਰੀ ਇਹੀ ਮੰਗ ਆ ਸਰਕਾਰ ਤੋਂ ਵੀ ਇਹ ਚਿੱਟਾ ਬੰਦ ਕੀਤਾ ਜਾਵੇ, ਵੀ ਹੋਰ ਮਾਵਾਂ ਦੇ ਪੁੱਤ ਨਾ ਜਾਣ। ਅਸੀਂ ਤਾਂ ਮਿਰਕਦੇ ਨਿੱਕੀਆਂ ਨਿੱਕੀਆਂ ਮੇਰੇ ਪੁੱਤ ਦੀਆਂ ਬੱਚੀਆਂ ਨੇਗੀਆਂ, ਸਾਡੇ ਤਾਂ ਬੱਚੇ ਰੁਲ ਗਏ, ਵੀ ਹੋਰ ਮਾਵਾਂ ਦੇ ਬੱਚੇ ਨਾ ਇਸ ਤਰ੍ਹਾਂ ਜਾਣ ਜਿਵੇਂ ਮੇਰਾ ਪੁੱਤ ਵਗ ਗਿਆ ਦੁਨੀਆ ਤੋਂ।
ਕਿੰਨੇ ਆ ਜੀ?
ਦੋ ਬੱਚੇ ਆ ਜੀ, ਦੋਨੇ ਬੇਟੀਆਂ ਨੇ ਜੀ।
ਕਿੰਨੇ ਕਿੰਨੇ ਚਿਰ ਦੀ ਹੈ ਜੀ?
ਇੱਕ ਤਾਂ ਸੀਮਾ ਮਹੀਨਾ ਲੱਗਿਆ ਜੀ ਇੱਕ ਬੇਟੀ ਨੂੰ ਤਾਂ, ਇੱਕ 2.5 ਸਾਲ ਦੀ ਹੈ ਜੀ, ਇੱਕ 2.5 ਸਾਲ ਦੀ ਬੇਟੀ ਹੈ ਜੀ। ਮੈਂ ਕੀ ਬੱਚਿਆਂ ਦਾ ਕੀ ਕਰੂੰਗੀ, ਮੈਨੂੰ ਤਾਂ ਸੂਲਾਂ ਦੇ ਵਸਾਉਣੇ ਵਸਾਤੇ ਜੀ। ਮੈਂ ਬੱਚਿਆਂ ਦਾ ਕਿਵੇਂ ਕੀ ਮੈਂ ਪਾਲੂੰਗੀ ਤੇ ਕਿਵੇਂ ਉਹ ਕਰੂੰਗੀ ਜੀ। ਇਹਨਾਂ ਨੇ ਤਾਂ ਮੇਰੇ ਬੱਚੇ ਦੀ ਰੇਹ ਬਣਾਤੀ ਜੀ ਰੁੱਖ ਕਰਕੇ। ਕਿਉਂ ਨਹੀਂ ਗੌਰਮੈਂਟ ਬੰਦ ਕਰਦੀ ਇਹ ਗੰਦਾ ਨਸ਼ਾ? ਕਿਉਂ ਚਲਾਇਆ ਗੌਰਮੈਂਟ ਨੇ? ਇਹ ਬੰਦ ਕਰੇ ਗੌਰਮੈਂਟ। ਬੱਚੇ ਮਾਵਾਂ ਦੇ ਪੁੱਤਾਂ ਮੁੱਕੀ ਜਾਂਦੇ ਨੇਗੇ, ਕਿਉਂ ਨਹੀਂ ਗੌਰਮੈਂਟ ਇਹ ਤੇ ਠੱਲ ਕਿਉਂ ਨਹੀਂ ਪਾਉਂਦੀ ਹੈਗੀ? ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਵੀ ਸਜ਼ਾ ਦਿੱਤੀ ਜਾਵੇ ਪੂਰੀ। ਮੇਰੀ ਬਸ ਇਹੀ ਮੰਗ ਆ ਜੀ, ਬਸ ਮੈਂ ਇਹਨੂੰ ਸਜ਼ਾ ਦੀ ਮੰਗ ਆ ਵੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ।